ਪੁਰੀਏ ਵਰਗੇ ਤੇ ਭੇਜਾ, ਪਰ ਟੱਕਰ ekam fatahpuria.
ਆ ਕੋਈ ਚਾਹੁੰਦੀ ਹੈ ਦੁਨੀਆ। ਮਾਂ ਤੂੰ ਵੀ ਵੱਡਾ ਸਟਾਰ ਬਣ ਗਿਆ, ਫੜ ਵੱਡੇ ਸਟਾਰ ਨੂੰ, ਪਰ ਸਾਹਮਣੇ ਇਧਰਲੀ ਸਾਈਡ ਕੌਣ ਹੈ? ਆਓ ਲੱਗਿਆ ਪਿਆ ਯੋਰ।
ਗੁਰਭੇਜ ਭੇਜਾ ਨੌਜਵਾਨ ਜੋਗੇ ਵਾਲੀਆਂ ਟਰਾਈ ਕਰਦਾ, ਉਹ ਕਦੇ ਜਿੱਤਦਾ ਟਿਆ ਨੌਜਵਾਨ ਜਲਾਲਪੁਰੀਆ। ਲਓ ਸਾਹਮਣੇ ਚਾਰ ਹਰਮਨ ਜਲਾਲਪੁਰੀਆ। ਆਹ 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 ਵੱਜ ਗਈ ਪੱਟਾਂ ਦੇ ਥਾਪੀ ਮੇਰੇ ਮਿੱਤਰੋ। ਲੈ ਵੀ ਫਰੰਦੀਪੁਰੀਆ ਜੱਟਾ ਹੋਖਾ ਮੂਰੇ, ਦਸੀਏ ਦੁਨੀਆ ਨੂੰ ਜਾ ਇਹ ਆ ਲੱਗਾ, ਆ ਲੱਗਾ, ਪੈ ਗਿਆ ਰੌਲਾ, ਪੈ ਗਿਆ ਰੌਲਾ। ਫਰੰਦੀਪੁਰੀਆ, ਫਰੰਦੀਪੁਰੀਆ ਜੱਟ ਧੱਕ, ਇਹ ਬੱਲੇ ਬੱਲੇ ਧਾਕੜ ਧਾਕੜ ਤੇ ਆ ਆ ਆ ਬਣ ਗਏ ਜਹਾਜ਼।
ਆ ਦੁਨੀਆ ਇੰਤਜ਼ਾਰ ਕਰਦੀ, ਪਰ ਕੌਣ ਹੈ ਇਹ? ਉਸਤਾਦ ਕਹਿੰਦਾ ਮੈਨੂੰ ਛੱਡ ਦਿਓ, ਮੈਂ ਕਰੂੰਗਾ ਗੱਲ। ਖੇਡ ਕਬੱਡੀ ਦੇ ਵੱਡੇ ਸਟਾਰ ਭਿੜ ਰਿਹਾ, ਦੋ ਮਹਾਰਥੀ ਭਿੜ ਰਹੇ। ਆਓ ਲਲਕਾਰੇ ਦਰਸ਼ਕਾਂ ਦੇ ਵਿੱਚ ਹੈ। ਆ ਗਿਆ ਰੰਗਾਂ ਦੇ ਵਿੱਚ। ਦੁਨੀਆ ਖੜਕਾ ਦੜਕਾ ਭਾਲਦੀ ਏ। ਹੋ ਜਾ ਮੂਰੇ, ਹੋ ਜਾ ਮੂਰੇ। ਓਏ ਲੱਗ ਗਿਆ, ਓਏ ਲੱਗ ਗਿਆ, ਓਏ ਲੱਗ ਗਿਆ। ਆਓ ਵੇਖੋ ਜਰਾ, ਆਓ ਵੇਖੋ ਜਰਾ।
ਆ ਹਾਇਓ ਮੇਰੇ ਰੱਬਾ, ਦੀ ਖੁਸ਼ ਰੱਬ ਖੁਸ਼। ਇਹ ਆ ਇਹ ਆ ਫਰੰਦੀਪੁਰੀਆ, ਫਰੰਦੀਪੁਰੀਆ, ਟੱਕਰ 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 ਮਾਰੀ ਕੰਬੋਕੇ ਦੀ ਧਰਤੀ ਸਾਨਾਂ ਦੇ ਭੇੜ ਲੱਗਿਆ ਯੋ।
ਹੁਣ ਬਣੀਆਂ ਜੋੜੀਆਂ, ਹੁਣ ਬਣੀਆਂ ਜੋੜੀਆਂ, ਜੋੜੀਆਂ ਇੱਕ ਸਾਰ, ਹੁਣ ਬਣੀਆਂ ਜੋੜੀਆਂ ਇੱਕ ਸਾਰ, ਇੱਕੋ ਜੇ ਮੱਲ ਹੈ।
ਆਇਓ ਮੇਰੇ ਰੱਬਾ, ਫਰੰਦੀਪੁਰੀਆ ਤੇ ਸੁੱਖੀ, ਸੁੱਖੀ ਤੇ ਫਰੰਦੀਪੁਰੀਆ।
ਆਓ ਧਰਤੀ ਨੂੰ ਪਤਾ ਲੱਗਦਾ।
30ਵੇਂ ਸੈਕਿੰਡ ਵਿੱਚ।
ਲਓ ਸਾਹਮਣੇ ਇਧਰਲੀ ਸਾਈਡ, ਬੱਲੇ ਬੱਲੇ। ਆਓ ਸਾਹਮਣੇ ਮੁੰਡਾ ਆਈ ਤੇ ਆਇਆ ਹੋਇਆ, ਅਣਥੱਕ ਜੱਫੇ ਲਾ ਰਿਹਾ, ਚੜੀ ਹੋਈ ਬਗਲ, ਚੜ ਗਿਆ ਅੱਠ ਦੀ ਪੁਲੀ ਦੇ ਬੜਾ। ਕਬੱਡੀ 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 ਕਬੱਡੀ, ਪਰ ਭੀਮ ਆ ਲਾ ਲਾ ਕੇ ਮਾਰ ਗਿਆ। ਆਓ ਵੱਖਰਾ ਸਵਾਦ ਖੇਡ ਕਬੱਡੀ ਦਾ। ਇੱਕ ਗੱਲ ਪੱਕੀ ਹੈ, ਜਿੰਨੇ
ਚਾਰ ਨੇ ਸਾਹਮਣੇ ਏਕਮਾ ਦੁਨੀਆ ਜੱਫਾ ਭਾਲਦੀ ਏ। ਕਮ ਏ ਕਮ ਏ ਕਮ ਏ ਕਮ ਏ ਕਮ ekam fatahpuria, ਫਤਾਹਪੁਰੀਆ ਦੇ ਸਾਹਮਣੇ ਟੱਕਰ। ਏ ਆ ਆਵਾਜ਼ ਆਈ ਹੈ ਮਝੈਲ ਟੀਵੀ ਵਾਲਿਆ, ਆਵਾਜ਼ ਆਈ ਹੈ ਪੱਟਾਂ ਦੀਆਂ ਥਾਪੀਆਂ ਦੀ। ਸੁੱਖੀ ਦੀ ਕਬੱਡੀ ਹੈ, ਚਾਰ ਨੇ ਸਾਹਮਣੇ, ਫਰੰਦੀਪੁਰੀਆ ਵੀ ਤਿਆਰ। ekam fatahpuria ਲੱਗ ਗਿਆ ਪੱਟਾਂ ਨੂੰ, ਪੱਟ ਭਰ ਲਿਆ ਏ ਏਕਮ ਤੇ ਸੁੱਖੀ ਆ ਵੀ ਏਕਮਾ। ਆਇਓ ਮੇਰੇ ਰੱਬਾ। ਸਾਹਿਬ ਗੁਰਦੇਵ ਸਿੰਘ ਜੀ ਜਰੂਰ ਜ਼ਿਕਰ, ਪਰ ਉਧਰਲੇ ਪਾਸੇ ਕਬੱਡੀ ਕਬੱਡੀ ਕਬੱਡੀ। ਫਰੰਦੀਪੁਰੀਆ ਗੋਪੀ ਹੋ ਗਿਆ ਮੂਰੇ, ਫਰੰਦੀਪੁਰੀਆ ਗੋਪੀ ਹੋ ਗਿਆ ਮੂਰੇ ਮੇਰੇ ਮਿੱਤਰੋ।
ਗੋਸ਼ਾ ਤੇ ਰੌਂਤੇ ਵਾਲਾ।
ਗੋਸ਼ਾ ਰੌਂਤੇ ਪਿੰਡ ਹੈ ਗੋਸ਼ੇ ਦਾ। ਆ ਵੱਜਦੀਆਂ ਧੌਲਾ ਆ ਆ ਆ ਆਇਓ ਮੇਰੇ।